ਨਾਸਰੋਂ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜੇ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਸਾਹੇ ਸਹਿਨਸਾ ਗੁਰੂ ਗੋਬਿੰਦ ਸਿੰਘ। ਪੁੱਤਰਾਂ ਦੇ ਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਆਪ ਜੀ ਦੇ ਚਾਰੋਂ ਸਾਹਿਬਜ਼ਾਦੇ, ਧੰਨ ਮਾਤਾ ਗੁਜਰੀ ਜੀ, ਧੰਨ ਆਪ ਜੀ ਦੇ ਪੁੱਤਰਾਂ ਤੋਂ ਵੀ ਪਿਆਰੇ ਸਿੰਘ ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ। ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦੇ ਜੀ ਦਾ ਲਈਏ ਓਟ ਆਸਰਾ, ਚਰਨਾਂ ਤੇ ਕਰੀਏ ਨਮਸਕਾਰ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੀ ਹਾਜ਼ਰੀ ਚਰਨਾਂ 'ਚ ਪ੍ਰਵਾਨ ਕਰਨ। ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਧਰੀਏ ਧਿਆਨ ਤੇ ਆਪਣੇ ਮਨਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਲੈ ਚੱਲੀਏ। ਜਿਹੜੀ ਅੱਜ ਦੀ ਵਿਚਾਰ ਆਪਾਂ ਕਰਨੀ ਹੈ, ਕੱਲ ਆਪਾਂ ਵਿਚਾਰ ਕੀਤੀ ਸੀ ਕਿ ਆਖਰੀ ਜੰਗ ਜਿਹੜੀ ਜੇਠ ਦੇ ਮਹੀਨੇ ਅੰਦਰ ਸ਼ੁਰੂ ਹੋਈ ਸਤਾਰਾਂ ਸੌ ਚਾਰ ਦੇ ਵਿੱਚ, ਹੁਣ ਸੱਤਵਾਂ ਅੱਠਵਾਂ ਮਹੀਨਾ ਚੱਲ ਰਿਹਾ ਹੈ। ਪੋਹ ਦੇ ਮਹੀਨੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਨੂੰ ਛੱਡਣਾ ਕਰਦੇ ਨੇ। ਸੋ ਅਨੰਦਪੁਰ ਸਾਹਿਬ ਦੀ ਧਰਤੀ ਤੇ ਭਾਈ ਕਨ੍ਹਈਆ ਜੀ ਸੇਵਾ ਕਰਦੇ ਰਹੇ, ਭਾਈ ਬਚਿੱਤਰ ਸਿੰਘ ਜੀ, ਹੋਰ ਗੁਰੂ ਕੇ ਪਿਆਰਿਆਂ ਨੇ ਅਨੇਕਾਂ ਕੌਤਕ ਦਿਖਾਏ। ਇੱਥੇ ਹੀ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਪ੍ਰਸਾਦੀ ਹਾਥੀ, ਘੋੜੇ, ਇਹ ਸਭ ਸਰੀਰ ਛੱਡ ਜਾਂਦੇ ਨੇ, ਕਿਉਂਕਿ ਜ਼ਾਲਮਾਂ ਨੇ ਬਾਹਰੋਂ ਰਸਦਾਂ ਆਉਣੀਆਂ ਬੰਦ ਕਰ ਦਿੱਤੀਆਂ, ਪਾਣੀ ਬੰਦ ਕਰ ਦਿੱਤਾ। ਗੁਰੂ ਕੇ ਸੂਰਮੇ ਰਾਤਰੀ ਸਮੇਂ ਬਾਹਰ ਨਿਕਲਦੇ ਨੇ, ਜਾ ਕੇ ਹੱਲਾ ਬੋਲਦੇ ਨੇ, ਜੋ ਕੁਝ ਖਾਣ ਨੂੰ ਮਿਲਦਾ ਕੁਝ ਸਿੰਘ ਵਾਪਸ ਲੈ ਆਉਂਦੇ ਨੇ ਤੇ ਕੁਝ ਲੜਦੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਐਸੇ ਸਰੜੀ ਸੂਰਮੇ ਹਨ। ਪਰ ਉਹ ਸਮਾਂ ਆਇਆ ਜਦੋਂ ਪ੍ਰਸਾਦੀ ਹਾਥੀ ਜਿਹੜਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜਦੋਂ ਅਸਾਮ ਦੀ ਧਰਤੀ ਤੇ ਗਏ, ਰਾਜਾ ਰਾਮ ਰਾਏ ਨੇ ਬੇਨਤੀ ਕੀਤੀ ਚਰਨਾਂ 'ਚ, ਮਹਾਰਾਜ ਘਰ ਦੇ ਵਿੱਚ ਕੋਈ ਔਲਾਦ ਨਹੀਂ, ਕਿਰਪਾ ਕਰੋ। ਸਤਿਗੁਰੂ ਤੇਗ ਬਹਾਦਰ ਮਹਾਰਾਜ ਦੀ ਕਿਰਪਾ ਹੋਈ, ਇਸ ਦੇ ਘਰ ਪੁੱਤਰ ਦਾ ਜਨਮ ਹੋਇਆ ਜਿਸ ਦਾ ਨਾਮ ਰਤਨ ਰਾਏ ਰੱਖਿਆ। ਧੰਨ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ ਦੇ ਵਿੱਚ ਰਤਨ ਰਾਏ ਉਹ ਪ੍ਰਸਾਦੀ ਹਾਥੀ ਲੈ ਕੇ ਆਇਆ। ਉਹ ਪ੍ਰਸਾਦੀ ਹਾਥੀ ਦੇ ਵਿੱਚ ਕੀ ਖਾਸੀਅਤ ਸੀ ਜਿਸ ਦੇ ਬਾਬਤ ਪਹਾੜੀ ਰਾਜੇ ਭੀਮ ਚੰਦ ਵਰਗੇ ਵਿਰੋਧਤਾ ਕਰਦੇ ਰਹੇ ਤੇ ਹਾਥੀ ਨੂੰ ਖੋਹਣਾ ਚਾਹੁੰਦੇ ਸਨ, ਪਰ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦੇ ਪਿਆਰੇ ਸਿੰਘ ਲੜ ਕੇ ਸ਼ਹਾਦਤ ਦਾ ਜਾਮ ਪੀ ਰਹੇ ਨੇ। ਤੇ ਉਹ ਪ੍ਰਸਾਦੀ ਹਾਥੀ ਦੇ ਵਿੱਚ ਕੀ ਖਾਸੀਅਤ ਸੀ? ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਜਦੋਂ ਆਪਣੇ ਸਿੰਘਾਸਨ ਤੇ ਬੈਠਣਾ ਤਾਂ ਪ੍ਰਸਾਦੀ ਹਾਥੀ ਨੇ ਪਰਕਰਮਾ ਕਰਨੀਆਂ। ਪਰਕਰਮਾ ਕਰਨ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਨੂੰ ਪਵਿੱਤਰ ਜਲ ਦੇ ਨਾਲ ਸੁੱਚਿਆਂ ਕਰਨਾ। ਫਿਰ ਸਤਿਗੁਰ ਸੱਚੇ ਪਾਤਸ਼ਾਹ ਦੇ ਸੀਸ ਤੇ ਉਹ ਪ੍ਰਸਾਦੀ ਹਾਥੀ ਚੌਰ ਸਾਹਿਬ ਵੀ ਚੜਾਉਂਦਾ ਸੀ। ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਤੀਰ ਛੱਡਣੇ ਤੇ ਫਿਰ ਤੀਰਾਂ ਨੂੰ ਪਹਿਚਾਣ ਕੇ ਉਹ ਪ੍ਰਸਾਦੀ ਹਾਥੀ ਲੈ ਕੇ ਆਉਂਦਾ ਸੀ। ਐਸੀ ਕਲਾ ਸੀ ਉਸ ਹਾਥੀ ਦੇ ਵਿੱਚ। ਸੋ ਸਮਾਂ ਆਇਆ ਜਦੋਂ ਅੱਠਵਾਂ ਮਹੀਨਾ ਹੋ ਗਿਆ ਅਨੰਦਪੁਰ ਸਾਹਿਬ ਦੇ ਘੇਰੇ ਨੂੰ। ਫਿਰ ਔਰੰਗਜ਼ੇਬ ਨੇ ਮਹਿਮੂਦ ਅਲੀ ਨੂੰ ਇੱਕ ਪੱਤਰਕਾ ਦੇ ਕੇ ਭੇਜਣਾ ਕੀਤਾ ਹੈ। ਜਦੋਂ ਇਹ ਆ ਕੇ ਫੌਜ ਦੇ ਜਰਨੈਲਾਂ ਨੂੰ ਮਿਲਦਾ, ਕਹਿੰਦਾ ਵੀ ਇਸ ਤਰ੍ਹਾਂ ਔਰੰਗਜ਼ੇਬ ਨੇ ਮੈਨੂੰ ਭੇਜਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਕਿਲ੍ਹੇ ਨੂੰ ਖਾਲੀ ਕਰ ਦੇਣ। ਤਾਂ ਇਹਨਾਂ ਨੇ ਵੀ ਵਿਉਂਤਬੰਦੀ ਕਰੀ। ਫਿਰ ਇੱਕ ਉਸ ਵੇਲੇ ਇੱਕ ਪੰਡਤ ਤੇ ਇੱਕ ਕਾਜੀ ਇਹ ਧੰਨ ਗੁਰੂ ਕਲਗੀਧਰ ਮਹਾਰਾਜ ਦੇ ਦਰਬਾਰ ਪਹੁੰਚੇ ਨੇ। ਆ ਕੇ ਆਖਿਆ, ਮਹਾਰਾਜ ਅਸੀਂ ਵੇਦਾਂ ਦੀ ਪੁਰਾਣਾਂ ਦੀ ਕਸਮ ਚੁੱਕਦੇ ਹਾਂ, ਤੁਸੀਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣਾ ਕਰੋ। ਧੰਨ ਗੁਰੂ ਕਲਗੀਧਰ ਮਹਾਰਾਜ ਜਦੋਂ ਬੈਠੇ ਸੁਣੀ ਗਏ ਤਾਂ ਨਾਲ ਹੀ ਸਿੰਘਾਂ ਨੇ ਆਖਿਆ, ਮਹਾਰਾਜ ਆਪਾਂ ਨੂੰ ਕਿਲ੍ਹਾ ਛੱਡ ਦੇਣਾ ਚਾਹੀਦਾ। ਮਹਾਰਾਜ ਕਹਿੰਦੇ, ਨਹੀਂ ਭਾਈ, ਤੁਸੀਂ ਇਹਨਾਂ ਦੀਆਂ ਚਾਲਾਂ ਨੂੰ ਨਹੀਂ ਸਮਝਦੇ, ਇਹਨਾਂ ਦੇ ਮਨਾਂ ਦੇ ਵਿੱਚ ਕੀ ਚੱਲ ਰਿਹਾ ਹੈ। ਫਿਰ ਸਿੰਘਾਂ ਨੇ ਧੰਨ ਮਾਤਾ ਗੁਜਰੀ ਜੀ ਕੋਲ ਬੇਨਤੀ ਕੀਤੀ ਤਾਂ ਮਾਤਾ ਗੁਜਰੀ ਜੀ ਨੇ ਵੀ ਸਾਹਿਬਜ਼ਾਦੇ ਨੂੰ ਕਹਿਣਾ ਚਾਹਿਆ, ਕਿਉਂਕਿ ਇੱਥੇ ਹੁਣ ਸਾਡੇ ਮਨਾਂ 'ਚ ਆ ਜਾਵੇਗਾ ਕਿ ਮਾਤਾ ਗੁਜਰੀ ਜੀ ਕਿਉਂ ਆਖਿਆ ਜਾਂਦਾ, ਕੌਰ ਕਿਉਂ ਨਹੀਂ ਆਖਿਆ ਜਾਂਦਾ। ਪੁਰਾਤਨ ਇਤਿਹਾਸ ਦੇ ਵਿੱਚ ਜਿੰਨੀਆਂ ਵੀ ਆਪਾਂ ਇਤਿਹਾਸਕ ਹਿਸਟਰੀਆਂ ਦੇਖਾਂਗੇ ਦੇਖਾਂਗੇ ਉਹਨਾਂ ਦੇ ਵਿੱਚ ਸਤਿਕਾਰ ਸਹਿਤ ਮਾਤਾ ਜੀ ਦਾ ਨਾਮ ਗੁਜਰੀ ਜੀ ਕਰਕੇ ਲਿਖਿਆ ਹੋਇਆ ਹੈ। ਚਲੋ ਆਪਾਂ ਕੌਰ ਵੀ ਲਾ ਲਈਏ, ਇਸ ਦੇ ਵਿੱਚ ਵੀ ਕੋਈ ਮਾੜੀ ਗੱਲ ਨਹੀਂ ਹੈ, ਪਰ ਇਹ ਪੁਰਾਤਨ ਇਤਿਹਾਸ ਹੈ। ਪੁਰਾਤਨ ਇਤਿਹਾਸ ਤੇ ਸਾਨੂੰ ਕਦੇ ਵੀ ਸ਼ੰਕੇ ਨਹੀਂ ਕਰਨੇ ਚਾਹੀਦੇ। ਸੋ ਇਸ ਤਰ੍ਹਾਂ ਜਦੋਂ ਫਿਰ ਮਾਤਾ ਜੀ ਨੇ ਵੀ ਬੇਨਤੀ ਕੀਤੀ, ਮਹਾਰਾਜ ਕਹਿੰਦੇ ਚੰਗਾ ਭਾਈ ਅਸੀਂ ਕਿਲ੍ਹੇ ਨੂੰ ਛੱਡ ਦੇਵਾਂਗੇ। ਤਾਂ ਮਹਾਰਾਜ ਨੇ ਆਪਣੇ ਸਿੰਘਾਂ ਨੂੰ ਆਖਿਆ, ਭਾਈ ਇਹਨਾਂ ਨੂੰ ਇਉਂ ਕਹੋ ਵੀ ਅੰਦਰ ਖੱਚਰਾਂ ਭੇਜ ਦੇਣ ਤੇ ਗੱਡੇ ਭੇਜ ਦੇਣ, ਅਸੀਂ ਆਪਣਾ ਕੀਮਤੀ ਸਮਾਨ ਲੱਦਣਾ ਹੈ। ਤਾਂ ਇਹਨਾਂ ਨੇ ਫਿਰ ਖੱਚਰਾਂ ਤੇ ਜਦੋਂ ਗੱਡੇ ਭੇਜ ਦਿੱਤੇ ਤਾਂ ਮਹਾਰਾਜ ਕਹਿੰਦੇ, ਭਾਈ ਜਿਹੜੇ ਘੋੜੇ ਸਰੀਰ ਛੱਡ ਗਏ ਨੇ, ਹਾਥੀ ਸਰੀਰ ਛੱਡ ਗਿਆ, ਹੋਰ ਵੀ ਜਿਹੜੇ ਭਾਈ ਟੁੱਟੇ ਛਿੱਤਰ ਪਏ ਨੇ, ਇਹ ਗੱਡਿਆਂ ਦੇ ਉੱਪਰ ਲੱਦ ਕੇ ਇਹਨਾਂ ਦੇ ਉੱਪਰ ਰੇਸ਼ਮੀ ਕੰਬਲ ਪਾ ਦਿਓ।
ਫਿਰ ਇਸੇ ਤਰ੍ਹਾਂ ਕੀਤਾ ਗਿਆ। ਜਦੋਂ ਰਾਤ ਨੂੰ ਉਹ ਖੱਚਰਾਂ ਕਿਲੇ ਤੋਂ ਬਾਹਰ ਨਿਕਲੀਆਂ ਤਾਂ ਜ਼ਾਲਮ ਕੀ ਦੇਖਦੇ ਨੇ ਕਿ ਬੜਾ ਕੀਮਤੀ ਸਮਾਨ ਲੱਗਦਾ ਹੈ। ਇਸ ਕਰਕੇ ਇਹਨਾਂ ਨੇ ਹੱਲਾ ਬੋਲ ਦਿੱਤਾ। ਜਦੋਂ ਹੱਲਾ ਬੋਲਿਆ, ਸਿੰਘ ਵਾਪਸ ਆ ਗਏ ਕਿਲੇ 'ਚ, ਕਿਉਂਕਿ ਧੰਨ ਗੁਰੂ ਕਲਗੀਧਰ ਮਹਾਰਾਜ ਨੇ ਸਮਝਾਏ ਸਨ। ਜਦੋਂ ਵਾਪਸ ਮੁੜੇ ਤਾਂ ਇਧਰੋਂ ਜਦੋਂ ਇਹਨਾਂ ਨੇ ਰੇਸ਼ਮੀ ਰੁਮਾਲੇ ਚੱਕੇ ਤਾਂ ਕੀ ਦੇਖਦੇ ਨੇ ਕਿ ਉਹਨਾਂ ਦੇ ਵਿੱਚ ਕੀ ਹੈ, ਘੋੜੇ ਮਰੇ ਹੋਏ ਘੋੜੇ ਸਿੱਤਰ ਪਏ ਹਨ। ਤਾਂ ਮਨ ਹੀ ਮਨ ਆਪਣੇ ਅੰਦਰ ਸ਼ਰਮ ਕਰ ਰਹੇ ਨੇ ਤੇ ਧੰਨ ਗੁਰੂ ਕਲਗੀਧਰ ਮਹਾਰਾਜ ਕਹਿੰਦੇ, ਭਾਈ ਦਇਆ ਸਿੰਘਾ, ਦੇਖੋ ਇਹਨਾਂ ਲੋਕਾਂ ਦੀ ਚਾਲ, ਇਹ ਲੋਕ ਆਪਣੇ ਧਰਮ ਤੋਂ ਗਿਰਨ ਵਾਲੇ ਹਨ, ਇਹ ਧਰਮੀ ਲੋਕ ਨਹੀਂ ਹਨ। ਫਿਰ ਇਧਰੋਂ ਦੂਜੇ ਦਿਨ ਇਹਨਾਂ ਨੇ ਫਿਰ ਵਿਉਂਤਬੰਦੀ ਕਰੀ, ਫਿਰ ਔਰੰਗਜ਼ੇਬ ਦੀ ਇੱਕ ਪੱਤਰਕਾ ਲੈ ਕੇ ਗਏ। ਫਿਰ ਧੰਨ ਗੁਰੂ ਕਲਗੀਧਰ ਮਹਾਰਾਜ ਨੂੰ ਕਹਿਣ ਲੱਗੇ ਵੀ ਹੁਣ ਤੁਹਾਨੂੰ ਕੋਈ ਕੁਝ ਨਹੀਂ ਆਖੇਗਾ, ਔਰੰਗਜ਼ੇਬ ਨੇ ਪੱਤਰਕਾ ਭੇਜੀ ਹੈ ਕਿ ਆਪਾਂ ਮਿਲ ਬੈਠ ਕੇ ਸਲਾਹ ਕਰਦੇ ਹਾਂ ਤੇ ਤੁਹਾਨੂੰ ਕੋਈ ਕੁਝ ਨਹੀਂ ਆਖੇਗਾ, ਤੁਸੀਂ ਕਿਲੇ ਨੂੰ ਛੱਡ ਕੇ ਜਿੱਥੇ ਵੀ ਜਾਣਾ ਚਾਹੁੰਦੇ ਹੋ ਜਾ ਸਕਦੇ ਹੋ। ਤਾਂ ਫਿਰ ਸਿੰਘਾਂ ਨੇ ਆਖਿਆ, ਮਹਾਰਾਜ ਇੱਥੇ ਕੁਝ ਇਤਿਹਾਸਕਾਰਾਂ ਨੇ ਲਿਖਿਆ ਵੀ ਚਾਲੀ ਸਿੰਘ ਬਦਾਵਾ ਵੀ ਲਿਖ ਕੇ ਗਏ, ਕੁਝ ਇਤਿਹਾਸਕਾਰਾਂ ਨੇ ਲਿਖਿਆ ਵੀ ਇੱਥੇ ਬਦਾਵਾ ਨਹੀਂ ਲਿਖਿਆ, ਰਾਮਿਆਂ ਨੇ ਲਿਖਿਆ। ਚਲੋ ਮੰਨ ਲਓ ਜੇ ਬਦਾਵਾ ਇੱਥੇ ਲਿਖਿਆ ਵੀ ਹੋ ਸਕਦਾ, ਆਪਾਂ ਮੰਨ ਲਈਏ, ਕਿਉਂਕਿ ਇਤਿਹਾਸ ਦੇ ਵਿੱਚ ਜ਼ਿਆਦਾਤਰ ਇਹੀ ਆਇਆ, ਭਾਈ ਸੰਤੋਖ ਸਿੰਘ ਵੀ ਲਿਖਦੇ ਨੇ। ਤਾਂ ਇਹ ਵੀ ਧੰਨ ਗੁਰੂ ਕਲਗੀਧਰ ਮਹਾਰਾਜ ਜਾਣਦੇ ਹਨ ਆਉਣ ਵਾਲਾ ਸਮਾਂ। ਜੇ ਉਹ ਬਦਾਵਾ ਲਿਖ ਕੇ ਦੇ ਕੇ ਗਏ ਤਾਂ ਬਦਾਵਾ ਸਤਿਗੁਰ ਸੱਚੇ ਪਾਤਸ਼ਾਹ ਨੇ ਆਪਣੇ ਕੋਲ ਰੱਖਿਆ ਤੇ ਜਾ ਕੇ ਫਿਰ ਮੁਕਤਸਰ ਦੀ ਧਰਤੀ ਤੇ ਉਹ ਬੇਦਾਵਾ ਪਾੜਿਆ, ਚਾਲੀਆਂ ਦੀ ਮੁਕਤੀ ਕੀਤੀ। ਕਿਉਂਕਿ ਧੰਨ ਗੁਰੂ ਕਲਗੀਧਰ ਮਹਾਰਾਜ ਜਾਣਦੇ ਸਨ ਇੱਥੇ ਤਾਂ ਜਿੰਨੇ ਵੀ ਸਿੰਘ ਹੋਏ ਸ਼ਹਾਦਤ ਦਾ ਜਾਮ ਪੀ ਜਾਣਗੇ, ਅੱਗੇ ਵੀ ਸਿੰਘਾਂ ਦੀ ਲੋੜ ਹੈ। ਸੋ ਇਹ ਗੱਲਾਂ ਨੂੰ ਆਪਾਂ ਇਸੇ ਤਰ੍ਹਾਂ ਸਮਝਣਾ ਹੈ। ਕਦੇ ਵੀ ਗੁਰੂ ਇਤਿਹਾਸ ਤੇ ਸੰਕੇ ਨਹੀਂ ਕਰਨੇ, ਆਪਾਂ ਗੁਰੂ ਤੋਂ ਵੱਡੇ ਨਹੀਂ। ਅੱਜ ਲੋਕ ਕਹਿ ਦਿੰਦੇ ਨੇ ਜੀ ਲੰਗਰਾਂ ਦੀ ਲੋੜ ਨਹੀਂ, ਸ਼ਹੀਦੀ ਦਿਹਾੜੇ ਹਨ। ਭਾਈ ਹਾਂ, ਜਦੋਂ ਆਪਣੇ ਘਰਾਂ 'ਚ ਗਮੀ ਹੁੰਦੀ ਹੈ ਉਹ ਇੱਕ ਵੱਖਰਾ ਵਿਸ਼ਾ ਹੁੰਦਾ ਹੈ। ਇਹ ਗਮੀ ਦਾ ਵਿਸ਼ਾ ਨਹੀਂ, ਇਹ ਸ਼ਹਾਦਤ ਦਾ ਵਿਸ਼ਾ ਹੈ। ਧੰਨ ਗੁਰੂ ਕਲਗੀਧਰ ਮਹਾਰਾਜ ਨੇ ਚਾਰੇ ਪੁੱਤਰ ਵਾਰ ਕੇ ਜਕਾਰੇ ਛੱਡੇ ਸਨ, ਕਿਉਂਕਿ ਉਹ ਪੁੱਤਰ ਅਕਾਲ ਪੁਰਖ ਦੇ ਸਨ, ਉਹ ਦੁਨਿਆਵੀ ਪੁੱਤਰ ਨਹੀਂ ਸਨ। ਕਦੇ ਉਹਨਾਂ ਦੀ ਹਿਸਟਰੀ ਵੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਤਿੰਨ ਪੁੱਤਰ ਧੰਨ ਮਾਤਾ ਜੀਤੋ ਜੀ ਦੇ ਉਦਰ ਤੋਂ ਹੋਏ, ਇੱਕ ਪੁੱਤਰ ਸਾਹਿਬਜ਼ਾਦਾ ਧੰਨ ਮਾਤਾ ਸੁੰਦਰ ਕੌਰ ਜੀ ਦੇ ਉਦਰ ਤੋਂ ਬਾਬਾ ਅਜੀਤ ਸਿੰਘ ਸਾਹਿਬ ਹੋਇਆ, ਤੇ ਧੰਨ ਮਾਤਾ ਸਾਹਿਬ ਕੌਰ ਜੀ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਖਾਲਸੇ ਦੀ ਮਾਤਾ ਬਣਾਇਆ। ਕਿਉਂਕਿ ਤਿੰਨੋਂ ਮਹਿਲ ਸਨ, ਪਰ ਇਹ ਯੁੱਧ ਤੋਂ ਪਹਿਲਾਂ ਧੰਨ ਮਾਤਾ ਜੀਤੋ ਜੀ ਨੇ ਦਸਵੇਂ ਦਵਾਰ ਰਾਹੀਂ ਆਪਣੇ ਸਵਾਸ, ਆਪਣਾ ਸਰੀਰ ਤਿਆਗ ਦਿੱਤਾ ਸੀ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ। ਪਹਿਲਾਂ ਆਨੰਦ ਕਾਰਜ ਵੀ ਮਾਤਾ ਜੀਤੋ ਜੀ ਦੇ ਨਾਲ ਹੋਏ, ਦੂਜੇ ਆਨੰਦ ਕਾਰਜ ਮਾਤਾ ਸੁੰਦਰ ਕੌਰ ਜੀ ਦੇ ਨਾਲ ਤੇ ਤੀਜੇ ਕੁਮਾਰਾ ਡੋਲਾ ਧੰਨ ਮਾਤਾ ਸਾਹਿਬ ਕੌਰ ਜੀ। ਸੋ ਇਸੇ ਤਰ੍ਹਾਂ ਪਰ ਪਹਿਲਾ ਪੁੱਤਰ ਮਾਤਾ ਸੁੰਦਰ ਕੌਰ ਜੀ ਦੇ ਉਦਰ ਤੋਂ ਹੋਇਆ ਬਾਬਾ ਅਜੀਤ ਸਿੰਘ ਸਾਹਿਬ ਤੇ ਧੰਨ ਮਾਤਾ ਜੀਤੋ ਜੀ ਦੇ ਉਦਰ ਤੋਂ ਬਾਬਾ ਜੁਝਾਰ ਸਿੰਘ ਸਾਹਿਬ, ਬਾਬਾ ਜੋਰਾਵਰ ਸਿੰਘ ਸਾਹਿਬ ਤੇ ਧੰਨ ਬਾਬਾ ਫਤਿਹ ਸਿੰਘ ਸਾਹਿਬ ਹੋਏ। ਸੋ ਇਸੇ ਤਰ੍ਹਾਂ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਜਦੋਂ ਆ ਦੂਜੀ ਪੱਤਰਕਾ ਮਿਲੀ ਹੈ, ਫਿਰ ਸਿੰਘਾਂ ਨੂੰ ਮਹਾਰਾਜ ਕਹਿਣ ਲੱਗੇ, ਭਾਈ ਥੋੜੇ ਦਿਨ ਸਬਰ ਕਰੋ, ਆਨੰਦ ਮਾਣੋਗੇ, ਰਾਜ ਭਾਗ ਮਾਣੋਗੇ, ਪਰ ਜੇ ਕਿਲਾ ਛੱਡ ਦਿੱਤਾ ਇਹ ਐਸਾ ਸਮਾਂ ਆਵੇਗਾ ਕਿ ਬਹੁਤ ਹੀ ਜਾਨਾਂ ਦੇ ਕੇ, ਬਹੁਤ ਹੀ ਕੀਮਤੀਆਂ ਜਾਨਾਂ ਵਾਰ ਕੇ ਲੰਘਣਾ ਪਵੇਗਾ। ਇਹ ਵਚਨ ਧੰਨ ਗੁਰੂ ਕਲਗੀਧਰ ਮਹਾਰਾਜ ਨੇ ਕੀਤੇ। ਸੋ ਜਿਹੜੀ ਅੱਗੇ ਦੀ ਬੇਨਤੀ ਹੈ ਕਿਲੇ ਛੱਡਣ ਦੀ, ਉਹ ਆਪਾਂ ਕੱਲ ਦੀ ਰਿਕਾਰਡਿੰਗ ਵਿੱਚ ਕਰਾਂਗੇ। ਸੋ ਇਹਨਾਂ ਦਿਨਾਂ ਦੇ ਵਿੱਚ ਵੱਧ ਚੜ੍ਹ ਕੇ ਆਪਾਂ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਇਤਿਹਾਸ ਸੁਣੀਏ, ਇਤਿਹਾਸ ਸੁਣ ਕੇ ਬਾਣੀ ਪੜ੍ਹੀਏ ਤੇ ਧੰਨ ਗੁਰੂ ਦੇ ਗੁਰੂ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ ਕਿ ਉਹ ਕੈਸਾ ਸਮਾਂ ਹੋਵੇਗਾ ਜਦੋਂ ਗੁਰੂ ਕੇ ਪਿਆਰਿਆਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਹੋਵੇਗਾ। ਸੋ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਧਿਆਨ ਧਰ ਕੇ ਚਰਨਾਂ ਤੇ ਹਾਜ਼ਰੀਆਂ ਲਵਾ ਕੇ ਨਤਮਸਤਕ ਹੋ ਕੇ ਗੱਜ ਵੱਜ ਕੇ ਫਤਿਹ ਬੁਲਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।